ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਸਵਾਗਤ ਆ north Indian farming channel ਤੇ। ਕਣਕ ਦੀ ਬਿਜਾਈ ਪੂਰੇ ਜੋਰਾਂ ਸ਼ੋਰਾਂ ਤੇ ਚੱਲੀ ਜਾ ਰਹੀ ਹੈ ਤੇ ਇਸ ਵੀਡੀਓ ਵਿੱਚ ਕਣਕ ਦੀਆਂ ਦੋ ਜਾਂ ਦੋ ਤੋਂ ਵੱਧ ਵੈਰਾਈਟੀਆਂ ਨੂੰ ਰਲਾ ਕੇ ਕਿਵੇਂ ਬੀਜ ਸਕਦੇ ਆ, ਕਿੰਨੀ ਉਸ ਦੀ ਬੀਜ ਦਰ ਲੈ ਸਕਦੇ ਆ। ਤੇ ਇਸ ਵੀਡੀਓ ਤੋਂ ਪਹਿਲਾਂ ਤੁਸੀਂ ਪਤਾ ਨਹੀਂ ਮਿਕਸ ਵੈਰਾਈਟੀਆਂ ਬੀਜਣ ਦੇ ਸੰਬੰਧ ਵਿੱਚ ਕਿੰਨੀਆਂ ਹੀ ਵੀਡੀਓ ਵੇਖੀਆਂ ਹੋਣੀਆਂ, ਤੇ ਇਸ ਵੀਡੀਓ ਵਿੱਚ ਜਿਹੜਾ ਵੀ ਮੈਂ ਡਾਟਾ ਸਾਂਝਾ ਕਰੂੰਗਾ ਉਹ ਆਪਦਾ ਨਿੱਜੀ ਤਜਰਬਾ ਹੋਊਗਾ। ਪਿਛਲੇ ਤਿੰਨ ਸਾਲਾਂ ਵਿੱਚ ਜੋ ਆਪਣੇ ਖੇਤ ਵਿੱਚ ਮੈਨੂੰ ਝਾੜ ਦੇਖਣ ਨੂੰ ਮਿਲਿਆ ਉਹ ਵੀ ਤੁਹਾਡੇ ਨਾਲ ਸਾਂਝਾ ਕਰੂੰਗਾ, ਤੇ ਬੀਜ ਦੀ ਰੇਸ਼ੋ ਵੀ ਦੱਸੀ ਜਾਊਗੀ ਕਿੰਨੀ ਪਾਉਣੀ ਆ। ਤੇ ਵੀਡੀਓ ਨੂੰ ਪੂਰਾ ਦੇਖਿਓ ਤੇ ਜਾਣਕਾਰੀ ਚੰਗੀ ਲੱਗੇ ਤਾਂ ਹੋਰ ਕਿਸਾਨ ਭਰਾਵਾਂ ਨਾਲ ਸਾਂਝੀ ਜ਼ਰੂਰ ਕਰਿਓ। ਕਿਸਾਨ ਭਰਾਵੋ, ਵੀਡੀਓ ਦੇ ਸ਼ੁਰੂ ਵਿੱਚ ਜ਼ਰੂਰੀ ਬੇਨਤੀ ਦੱਸਣਾ ਚਾਹੁੰਦਾ ਵੀ ਜਿਹੜਾ ਆਪਣਾ north Indian farming ਨਾਮ ਤੇ ਚੈਨਲ ਬਣਾਇਆ ਹੋਇਆ, ਪਿਛਲੇ ਤਿੰਨ ਸਾਲਾਂ ਤੋਂ ਪਲੱਸ ਟਾਈਮ ਹੋ ਗਿਆ ਚੱਲ ਰਹੇ ਨੂੰ, ਤੇ ਇਹ ਆਪਣਾ ਸਿਰਫ ਐਜੂਕੇਸ਼ਨ ਪਰਪਸ ਲਈ ਬਣਾਇਆ ਹੋਇਆ। ਇਹਦੇ ਵਿੱਚ ਆਪਣਾ ਕੋਈ ਵੀ ਖਾਸ ਬਿਜ਼ਨਸ ਨਹੀਂ ਵੀ ਜਾਂ ਆਪਾਂ ਇਹਦੇ ਵਿੱਚ ਕੋਈ ਜ਼ਿਆਦਾ ਕਮਾਈ ਲੈ ਰਹੇ ਹੋ। ਇਹਦੇ ਵਿੱਚ ਹਜੇ ਤੱਕ ਆਪਾਂ ਨੂੰ ਕੁਛ ਵੀ ਦੇਖਣ ਨੂੰ ਜਾਂ ਕੁਛ ਵੀ ਪ੍ਰੋਫਿਟ ਨਹੀਂ ਮਿਲਿਆ। ਸਿਰਫ ਜਨਰਲ ਨੌਲੇਜ ਤੇ ਐਜੂਕੇਸ਼ਨ ਲਈ ਪਰਪਸ ਲਈ ਵੀਡੀਓ ਬਣਾ ਰਹੇ ਹਾਂ। ਤੇ ਵੀਡੀਓ ਬਣਾਉਣ ਲਈ ਥੋੜ੍ਹਾ ਜਿਹਾ ਲੇਟ ਹੋ ਜਾਈਦਾ, ਜਾਂ ਕੋਈ ਤਬੀਅਤ ਖਰਾਬ ਹੁੰਦੀ ਜਾਂ ਕੋਈ ਪਰਸਨਲ ਰੀਜਨ ਹੁੰਦੇ, ਉਹਦੇ ਕਾਰਨਾਂ ਕਾਰਨ ਵੀਡੀਓ ਥੋੜ੍ਹੀ ਜਿਹੀ ਲੇਟ ਹੋ ਜਾਂਦੀ ਆ। ਤੇ ਵੀਡੀਓ ਨੂੰ ਦੇਖ ਲਿਆ ਕਰੋ, ਜੇ ਚੰਗੀ ਲੱਗਦੀ ਹੈ ਤਾਂ ਸਪੋਰਟ ਵੀ ਕਰ ਦਿਆ ਕਰੋ, ਜੇ ਨਹੀਂ ਚੰਗੀ ਲੱਗਦੀ ਤਾਂ ਉੱਥੇ ਵੀਡੀਓ ਨੂੰ ਛੱਡ ਕੇ ਤੁਸੀਂ ਜਾ ਸਕਦੇ ਹੋ। ਹਾਂਜੀ ਕਿਸਾਨ ਭਰਾਵੋ, ਇਸ ਸਾਲ ਪਿਛਲੇ ਸਾਲਾਂ ਨਾਲੋਂ ਕਣਕ ਦੀ ਬਿਜਾਈ ਲੇਟ ਚੱਲ ਰਹੀ ਹੈ। ਲੇਟ ਜਾਣ ਦੇ ਤਿੰਨ ਕਾਰਨ ਹੀ ਆ। ਝੋਨਾ ਟਾਈਮ ਸਿਰ ਨਹੀਂ ਵਿਕ ਰਿਹਾ, ਕਿਸਾਨ ਭਰਾਵਾਂ ਦਾ ਬਹੁਤ ਖੱਜਲ ਖੁਆਰੀ ਹੋਈ ਆ, ਡੀ ਏ ਪੀ ਖਾਦ ਪ੍ਰੋਪਰਲੀ ਨਹੀਂ ਮਿਲ ਰਹੀ। ਤੇ ਨੰਬਰ ਤਿੰਨ ਤੇ ਕਾਰਨ ਇਹ ਵੀ ਬਣਦਾ ਵੀ ਜਿੰਨਾ ਕਿਸਾਨ ਭਰਾਵਾਂ ਦੇ ਖੇਤ ਖੁਸ਼ਕ ਸੀ ਉਹਨਾਂ ਨੇ ਰੌਣੀ ਕਰਨ ਲੱਗ ਗਏ ਜਾਂ ਗੱਠਾਂ ਚੁਕਾਉਣ ਲੱਗ ਗਏ, ਇਸ ਤਰੀਕੇ ਨਾਲ ਕਣਕ ਦੀ ਬਿਜਾਈ ਲੇਟ ਚੱਲ ਰਹੀ ਆ। ਤੇ ਕੋਈ ਵੀ ਘਬਰਾਉਣ ਦੀ ਸਮੱਸਿਆ ਨਹੀਂ ਹੈ, ਤੁਸੀਂ ਪੰਜ ਚਾਰ ਦਿਨਾਂ ਵਿੱਚ ਕੋਈ ਵੀ ਕਿਸਮ ਕਣਕ ਦੀ ਲੈ ਕੇ ਬੀਜ ਸਕਦੇ ਹੋ, ਚੰਗਾ ਝਾੜ ਦੇਖਣ ਨੂੰ ਮਿਲ ਸਕਦਾ। ਤੇ ਵੀਡੀਓ ਵਿੱਚ ਸਭ ਤੋਂ ਪਹਿਲਾਂ ਆਪਾਂ ਪਿਛਲੇ ਸਾਲਾਂ ਦੇ ਡਾਟੇ ਸਾਂਝੇ ਕਰਨ ਲੱਗੇ ਆ। ਸਭ ਤੋਂ ਪਹਿਲਾਂ ਕਿਸਾਨ ਭਰਾਵੋ, ਜਦੋਂ ਗਰਮੀ ਪਈ ਸੀ ਅੱਜ ਤੋਂ ਦੋ ਸਾਲ ਪਹਿਲਾਂ, ਯਾਨੀ ਕਿ ਦੋ ਹਜ਼ਾਰ ਬਾਈ ਵਿੱਚ ਜਦੋਂ ਜ਼ਿਆਦਾ ਗਰਮੀ ਪਈ ਸੀ ਤੇ ਕਾਫੀ ਵੈਰਾਈਟੀਆਂ ਦਾ ਝਾੜ ਡਿੱਗ ਚੁੱਕਿਆ ਸੀ, ਚਾਲੀ ਪੰਤਾਲੀ ਮਣ ਦੇ ਕਰੀਬ ਰਹਿ ਚੁੱਕਿਆ ਸੀ। ਉਸ ਦੇ ਉਸ ਸਮੇਂ ਆਪਣੇ ਖੇਤ ਵਿੱਚ ਚੁਰੰਜਾ ਮਣ ਦੀ ਐਵਰੇਜ ਪਈ ਸੀਗੀ, ਇੱਕ ਸੌ ਸਤਾਸੀ ਵੈਰਾਈਟੀ ਸੀਗੀ, ਦੋ ਸੌ ਬਾਈ ਸੀ ਤੇ ਕੁਛ ਮਾਤਰਾ ਵਿੱਚ ਐਚ ਡੀ ਤੀਹ ਛਿਆਸੀ ਸੀਗੀ। ਤੇ ਇਹ ਤਿੰਨ ਵੈਰਾਈਟੀਆਂ ਸੀਗੀਆਂ। ਉਦੋਂ ਬੀਜਦਾਰ ਆਪਾਂ ਹੋਰ ਹਿਸਾਬ ਨਾਲ ਪਾਈ ਸੀ। ਤੇ ਪਿਛਲੇ ਸਾਲ ਜਦੋਂ ਦੋ ਹਜ਼ਾਰ ਤੇਈ ਵਿੱਚ ਜ਼ਿਆਦਾ ਮੀਂਹ ਪਏ ਸੀਗੇ, ਉਦੋਂ ਆਪਣੇ ਖੇਤਾਂ ਵਿੱਚ ਬਾਹਠ ਮਣ ਦੀ ਐਵਰੇਜ ਆਈ ਸੀਗੀ, ਜਦੋਂ ਸੁਹਾਗੇ ਵੱਜ ਚੁੱਕੇ ਸੀ, ਕਣਕਾਂ ਬਹੁਤ ਔਖੀਆਂ ਵੱਢੀਆਂ ਜਾ ਰਹੀਆਂ ਸੀ, ਪ੍ਰੋਪਰਲੀ ਤੂੜੀ ਵਗੈਰਾ ਵੀ ਨਹੀਂ ਬਣ ਰਹੀ ਸੀਗੀ, ਲਗਾਤਾਰ ਮਹੀਨੇ ਵਾਂਗੂ ਬਾਰਿਸ਼ ਹੋਈ ਗਈ ਸੀਗੀ। ਤੇ ਉਦੋਂ ਆਪਣੇ ਖੇਤ ਵਿੱਚ ਇੱਕ ਸੌ ਸਤਾਸੀ, ਦੋ ਸੌ ਬਾਈ ਤੇ ਤਿੰਨ ਸੌ ਤਿੰਨ ਵੈਰਾਈਟੀ ਸੀਗੀ। ਤੇ ਕਿਸਾਨ ਭਰਾਵੋ, ਦੋ ਹਜ਼ਾਰ ਚੌਵੀ ਵਿੱਚ ਕਾਫੀ ਵੈਰਾਈਟੀਆਂ ਨੇ ਟੌਪ ਕੀਤਾ, ਚੰਗਾ ਝਾੜ ਦੇਖਣ ਨੂੰ ਮਿਲਿਆ ਸੀ। ਤੇ ਆਪਣੇ ਤਿੰਨ ਵੈਰਾਈਟੀਆਂ ਦੇ ਰਲਾਉਣ ਦੇ ਬਾਵਜੂਦ ਕਿੰਨਾ ਝਾੜ ਆਇਆ ਸੀ ਉਹ ਵੀ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਅਠਾਹਠ ਮਣ ਦੀ ਐਵਰੇਜ ਪਈ ਸੀ ਤੇ ਤਿੰਨ ਟਰਾਲੀਆਂ ਤੋਂ ਪਲੱਸ ਕਿੱਲੇ ਦੀ ਤੂੜੀ ਨਿਕਲੀ ਸੀਗੀ।
ਤੇ ਵੈਰਾਈਟੀਆਂ ਆਪਣੀਆਂ ਤਿੰਨ ਉਹ ਪੁਰਾਣੀਆਂ ਹੀ ਰਲਾਈਆਂ ਗਈਆਂ ਸੀ, ਇੱਕ ਸੌ ਸਤਾਸੀ, ਤਿੰਨ ਸੌ ਤਿੰਨ ਤੇ ਦੋ ਸੌ ਬਾਈ। ਕਿਸਾਨ ਭਰਾਵੋ, ਇਸ ਤੋਂ ਬਾਅਦ ਬੀਜ ਦਰ ਤੇ ਵੈਰਾਈਟੀਆਂ ਦੀ ਸਿਲੈਕਸ਼ਨ ਕਿਵੇਂ ਕਰਨੀ ਹੈ, ਉਸ ਦੇ ਸੰਬੰਧ ਵਿੱਚ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਇੱਕ ਵੈਰਾਈਟੀ ਮੰਨ ਲਓ ਵੱਡੇ ਕੱਦ ਵਾਲੀ ਲੈ ਲੈਣੀ ਹੈ, ਜਿਵੇਂ ਕਿ ਇੱਕ ਸੌ ਸਤਾਸੀ ਵੈਰਾਈਟੀ ਹੈ, ਦੋ ਸੌ ਬਾਈ ਵੈਰਾਈਟੀ ਦਾ ਸਟੈਮ ਤਗੜਾ, ਡਿੱਗਦੀ ਨਹੀਂ ਛੇਤੀ, ਇਸ ਨੂੰ ਐਡ ਕਰ ਲਓਗੇ ਵਿੱਚ ਤੁਸੀਂ। ਤੇ ਨੰਬਰ ਤਿੰਨ ਤੇ ਤਿੰਨ ਸੌ ਤਿੰਨ ਵੈਰਾਈਟੀ, ਜਿਵੇਂ ਕਿ ਇਹ ਗਰਮੀ ਵਗੈਰਾ ਨੂੰ ਸਹਾਰ ਲੈਂਦੀ ਆ, ਟਾਈਮ ਸਿਰ ਪੱਕਦੀ ਆ ਤੇ ਕਈ ਵਾਰੀ ਬਾਰਾਂ ਜ਼ਿਆਦਾ ਬਾਰਿਸ਼ ਹੋਵੇ, ਹਲਕਾ ਫੁਲਕਾ ਯਾਨੀ ਕਿ ਲੋੜ ਤੋਂ ਥੋੜ੍ਹਾ ਜਿਹਾ ਵੱਧ ਪਾਣੀ ਲੱਗ ਜੇ, ਉਹਨੂੰ ਵੀ ਝੱਲ ਲੈਂਦੀ ਆ। ਇਸ ਤਰੀਕੇ ਨਾਲ ਤੁਸੀਂ ਤਿੰਨ ਵੈਰਾਈਟੀਆਂ ਲੈ ਸਕਦੇ ਹੋ। ਚਾਹੇ ਇਹਨਾਂ ਦੇ ਵਿੱਚ ਐਚ ਡੀ ਤੀਹ ਛਿਆਸੀ ਲੈ ਸਕਦੇ ਆ ਜਾਂ ਕੋਈ ਹੋਰ ਵੈਰਾਈਟੀਆਂ ਲੈ ਸਕਦੇ ਆ, ਜਿਵੇਂ ਕਿ ਵੀਡੀਓ ਦੇ ਉੱਪਰ ਤੁਸੀਂ ਦੇਖ ਰਹੇ ਹੋ ਇਹਨਾਂ ਦਾ ਟਾਈਮ, ਕੱਦ ਕਾਠ, ਉਸ ਹਿਸਾਬ ਨਾਲ ਤੁਸੀਂ ਸਿਲੈਕਟ ਵੈਰਾਈਟੀਆਂ ਕਰ ਸਕਦੇ ਹੋ। ਦੋ ਕਰ ਸਕਦੇ ਹੋ, ਤਿੰਨ ਕਰ ਸਕਦੇ ਹੋ, ਇਹ ਤੁਹਾਡੀ ਆਪ ਦਾ ਨਿੱਜੀ ਫੈਸਲਾ ਹੋਊਗਾ। ਆਪਾਂ ਦੋ ਵੈਰਾਈਟੀਆਂ ਲਾ ਕੇ ਵੀ ਵੇਖੀਆਂ, ਉਸ ਵਿੱਚ ਥੋੜ੍ਹਾ ਜਿਹਾ ਯਾਨੀ ਕਿ ਝਾੜ ਆਪਾਂ ਨੂੰ ਗਿਰਾਵਟ ਦੇਖਣ ਨੂੰ ਮਿਲੀ ਸੀ ਤਿੰਨ ਦੇ ਮੁਕਾਬਲੇ ਵਿੱਚ, ਵੀ ਦੋ ਕੁ ਮਣ ਦਾ ਪ੍ਰਤੀ ਏਕੜ ਝਾੜ ਘੱਟ ਸੀਗਾ। ਤੇ ਕਿਸਾਨ ਭਰਾਵੋ, ਜਿਹੜੇ ਵੀ ਤੁਹਾਡੇ ਨਾਲ ਡਾਟੇ ਸਾਂਝੇ ਕੀਤੇ ਗਏ, ਇਹ ਪੰਜ ਏਕੜ ਵਿੱਚ ਜਿੰਨੇ ਵੀ ਤਜਰਬੇ ਕੀਤੇ ਗਏ ਆ, ਉਹਨਾਂ ਦਾ ਤੁਹਾਡੇ ਨਾਲ ਮੈਂ ਵੇਰਵਾ ਸਾਂਝਾ ਕਰ ਰਿਹਾ। ਤੇ ਆਪਾਂ ਇਹਨਾਂ ਵਿੱਚ ਕੀ ਕੀਤਾ ਸੀ, ਇੱਕ ਬੈਗ ਇੱਕ ਸੌ ਸਤਾਸੀ ਵੈਰਾਈਟੀ ਦਾ ਲਿਆ ਸੀ, ਇੱਕ ਇੱਕ ਲਿਆ ਸੀ ਤਿੰਨ ਸੌ ਤਿੰਨ ਵੈਰਾਈਟੀ ਦਾ ਤੇ ਇੱਕ ਬੈਗ ਲਿਆ ਸੀ ਦੋ ਸੌ ਬਾਈ ਵੈਰਾਈਟੀ ਦਾ। ਤਿੰਨਾਂ ਨੂੰ ਆਪਸ ਵਿੱਚ ਰਲਾ ਕੇ ਛੱਤੀ ਤੋਂ ਲੈ ਕੇ ਅਠੱਤੀ ਕਿੱਲੋ ਦੇ ਹਿਸਾਬ ਨਾਲ ਆਪਣਾ ਪ੍ਰਤੀ ਏਕੜ ਬੀਜ ਯਾਨੀ ਕਿ ਡਰਿੱਲ ਕੀਤਾ ਗਿਆ ਸੀਗਾ। ਤੇ ਬਿਜਾਈ ਦਾ ਟਾਈਮ ਆਪਣੇ ਪਿਛਲੇ ਤਿੰਨ ਸਾਲਾਂ ਵਿੱਚ ਨਵੰਬਰ ਦਾ ਪਹਿਲਾ ਹਫ਼ਤਾ ਹੀ ਰਿਹਾ। ਇਸ ਸਾਲ ਵੀ ਆਪਾਂ ਕਣਕ ਸਾਰੀ ਬਿਜਾਈ ਕਰ ਚੁੱਕੇ ਹਾਂ ਤੇ ਕਣਕ ਦੇ ਉੱਤੇ ਕੋਈ ਵੀ ਹੋਰ ਫਾਲਤੂ ਸਮਾਨ ਨਹੀਂ ਪਾਇਆ ਸੀ। ਡੀ ਏ ਪੀ ਦੀ ਆਪਾਂ ਸੱਤਰ ਕਿੱਲੋ ਵਰਤੋਂ ਕੀਤੀ ਸੀਗੀ ਤੇ ਇੱਕ ਸਪਰੇਅ ਮੈਗਨੀਜ਼ ਪਲੱਸ ਯੂਰੀਆ ਦੀ ਕੀਤੀ ਗਈ ਸੀਗੀ, ਜਾਂ ਨਦੀਨਾਂ ਨੂੰ ਕੰਟਰੋਲ ਕੀਤਾ ਗਿਆ ਸੀ। ਹੋਰ ਇਨਸੈਕਟੀਸਾਈਡ, ਫੰਗੀਸਾਈਡ ਦੀ ਕੋਈ ਵੀ ਜ਼ਰੂਰਤ ਨਹੀਂ ਪਈ ਸੀ। ਤੇ ਕਿਸਾਨ ਭਰਾਵੋ, ਮੈਂ ਵੀਡੀਓ ਦੇ ਅਖੀਰ ਤੇ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਬੀਜ ਦੀ ਦਰ ਵਿੱਚ ਉਲਝਣਾ ਨਹੀਂ ਵੀ ਅਸੀਂ ਇਹਦਾ ਪੰਦਰਾਂ ਕਿੱਲੋ ਪਾਉਣਾ ਸੀ, ਬਾਈ ਜੀ ਇਹਦਾ ਵੀਹ ਕਿੱਲੋ ਪਾ ਗਿਆ। ਕੋਈ ਘਬਰਾਉਣ ਵਾਲੀ ਸਮੱਸਿਆ ਨਹੀਂ, ਜੇ ਤੁਸੀਂ ਇੱਕੋ ਜਿਹਾ ਵੀ ਪਾ ਲਓਗੇ ਕੋਈ ਚੱਕਰ ਨਹੀਂ ਗਾ ਇਸ ਦਾ, ਵੀ ਇੱਕ ਤਿੰਨੇ ਵੈਰਾਈਟੀਆਂ ਨੂੰ ਇੱਕੋ ਤੱਕੜੀ ਵਿੱਚ ਤੋਲ ਲਓਗੇ, ਕੋਈ ਘਬਰਾਉਣ ਵਾਲੀ ਸਮੱਸਿਆ ਨਹੀਂ। ਆਪਾਂ ਤਿੰਨ ਸਾਲ ਇੱਕੋ ਜਿਹਾ ਹੀ ਬੀਜ ਪਾਉਂਦੇ ਰਹੇ ਹਾਂ। ਇਹ ਨਹੀਂ ਵੀ ਵੱਡੇ ਕੱਦ ਵਾਲੀ ਦਾ ਜੀ ਅਸੀਂ ਵੀਹ ਕਿੱਲੋ ਪਾਉਣਾ ਸੀ ਉਹਦਾ ਤੀਹ ਕਿੱਲੋ ਪੈ ਗਿਆ, ਜਾਂ ਉਹਦਾ ਪੱਧਾ ਉਹ ਪੱਚੀ ਕਿੱਲੋ ਪਾਉਣਾ ਸੀ ਉਹਦਾ ਘੱਟ ਪਿਆ। ਇੱਕੋ ਜਿਹਾ ਪਾ ਕੇ ਬੀਜੋਗੇ, ਕੋਈ ਚੱਕਰ ਨਹੀਂ ਗਾ। ਤੇ ਬੀਜ ਦੀ ਦਰ ਜ਼ਿਆਦਾ ਵਧਾਉਣ ਦੀ ਕੋਈ ਲੋੜ ਨਹੀਂ ਵੀ ਕਣਕ ਜ਼ਿਆਦਾ ਸੰਘਣੀ ਕਰਕੇ ਕਿਤੇ ਤੁਸੀਂ ਡੇਗ ਲਵੋ, ਤੇ ਫਾਲਤੂ ਪ੍ਰੋਡਕਟ ਪਾਉਣ ਤੋਂ ਬਚੋ। ਬਾਕੀ ਕੋਈ ਵੀ ਸਵਾਲ, ਕੀਮਤੀ ਸੁਝਾਅ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ, ਦੱਸ ਸਕਦੇ ਹੋ, ਜਾਂ ਤੁਸੀਂ ਸਾਡੇ ਨਾਲ ਇੰਸਟਾਗ੍ਰਾਮ, ਫੇਸਬੁੱਕ 'ਤੇ ਜੁੜ ਸਕਦੇ ਹੋ north indian farming 'ਤੇ। ਵੀਡੀਓ।